ਯਾ ਤੂੰ ਅਗਰ ਪਾਕਿਸਤਾਨ ਦਾ ਵੀਜ਼ਾ ਲਵਾਉਣੇ ਆ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਏ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਹੀ ਸਭ ਝੂਠੀ ਗੱਲ ਏ ਤੁਸੀਂ ਤੁਸੀਂ ਆਣਾ ਕਿਹੜੇ ਡਰ ਤੇ ਜੇ ਉਹ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਇੱਥੇ ਕੋਈ ਪਰੇਸ਼ਾਨੀ ਨਹੀਂ ਪੰਜਾਬੀ ਧਾਡੇ ਨੇ ਤੁਸੀਂ ਸਾਡੇ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕਾਂ ਸਾਡੀਆਂ ਰੂਹਾਂ ਇੱਕ ਨੇ ਅਸੀਂ ਧੜਕਦੇ ਵੀ ਇੱਕ ਦੂਸਰੇ ਦੇ ਨਾਲ ਨੇ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਧੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਕੋਈ ਪਰੇਸ਼ਾਨੀਆਂ ਜਿਹੜੇ ਭਾਈ ਆਏ ਨੇ ਦੱਸੋ ਕਿਸੇ ਦਾ ਵੀਜ਼ਾ ਕੋ ਕੈਂਸਲ ਹੋਇਆ ਕਿ ਨਹੀਂ ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ ਗਿੱਟ ਡਰ ਗਿਆ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਪਾਸੇ ਚਾਚਾ ਜਿੱਦੋਂ ਤੁਸੀਂ ਚਲੇ ਜਾਂਦੇ ਮੈਂ ਕੰਮ ਤੋਂ ਕੰਮ ਕੋ 15 20 ਦਿਨ ਤੈਨੂੰ ਰੋਟੀ ਨਹੀਂ ਚੰਗੀ ਲੱਗਦੀ ਕਿਉਂਕਿ ਇੰਦੀ ਮੁਹੱਬਤ ਇੰਨਾ ਪਿਆਰ ਹੈ ਤੇ ਮੀਆਂ ਸਾਹਿਬ ਆਂਦੇ ਕਿ ਜਿਹੜੀ ਮਹਿੰਦੀ ਮਾ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ ਤੇ ਗਿਆ ਦੀ ਕਦਰ ਨਾ ਹੋਵੇ ਸਰਦਾਰ ਜੀ ਕੀ ਫਿਰ ਉੱਥੇ ਜਾਣਾ ਤੇ ਵੀਰ ਜਿਹੜੇ ਨੇ ਵੀਰਾਂ ਦੇ ਸਰਦੀ ਹੁੰਦੇ ਨੇ ਕਿ ਵੀਰ ਵੀਰਾਂ ਤੇ ਦਰਦੀ ਹੁੰਦੇ ਲੋਕੋ ਵੀਰ ਵੀਰਾਂ ਦੀਆਂ ਮੁਹੰਮਦ ਲੋਕਾਂ ਮਾਵਾਂ ਠੰਡੀਆਂ ਸ਼ਾਵਾਂ ਤੇ ਸੱਜਣ ਮਾਪਿਆਂ ਨੂੰ ਸੱਜਣ ਬਣਾਓ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ ਬਾਪ ਹੈਣਾ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ ਲੇਕਿਨ ਮਾਪੇ ਐਸੇ ਮਾਂ ਗੱਲ ਨਹੀਂ ਸ਼ੇਅਰ ਕਰਦੇ ਆਪਣੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ ਫਿਰ ਮਾਪੇ ਜਿਹਨੋਂ ਚਲੇ ਜਾਂਦੇ ਨੇ ਫਿਰ ਇਹ ਗੱਲਾਂ ਨੇ ਕਿ ਸੱਜਣ ਟਰ ਗਏ ਮਾਪੇ ਰੌਣਕ ਟੁਰ ਗਈ ਹੈ ਸੁੰਝੇ ਹੋ ਗਏ ਵਿੜੇ ਜਦੋਂ ਮਾਪੇ ਜਾਂਦੇ ਨੇ ਜਦੋਂ ਬਜ਼ੁਰਗ ਹੱਸੀਆਂ ਘਰੋਂ ਉੱਠ ਜਾਂਦੇ ਨੇ ਜਦੋਂ ਆਪਣੇ ਰੱਬ ਕੋਲ ਚਲੇ ਜਾਂਦੇ ਫਿਰ ਪਰੇਸ਼ਾਨ ਬੰਦਾ ਹੁੰਦਾ ਹੈ ਫਿਰ ਵਿੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਂਦੀ ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ ਫਿਰ ਮਾਂ ਦਾ ਮਾਪਾ ਬਾਬ ਸੱਜਣ ਨੇ ਇਹਨਾਂ ਦੀ ਗੱਲ ਕਰ ਰਹੇ ਆ ਕਿ ਜਦੋਂ ਮਾਂ ਬਾਪ ਦੁਨੀਆ ਸੱਜਣ ਟੁਰ ਗਏ ਮਾ ਰੌਣਕ ਟੁਰ ਗਈ ਹਏ ਸੁੰਜੇ ਹੋ ਗਏ ਵੇੜੇ ਆ ਸੱਜਣਾ ਦਿਆਂ ਗੱਲਾਂ ਕਰੀਏ ਨਚਲੋ ਰਖੇ ਹਰ ਹਰ ਤੇਰੇ ਮਾਜਿਆ ਭਾਈ ਮਾਜਿਆ ਉਹ ਗਮ ਖਾਰ ਨਾ ਕੋਈ ਤੇ ਮੈਂ ਦੁਨੀਆ ਸਾਰੀ ਫਰੋਲੀ ਉਹ ਜਿਹੜੀ ਦਿਲ ਨੂੰ ਲਪੂਨ ਦੇਵੇ ਉਹ ਮਾਂ ਦੀ ਮਿੱਠੀ ਬੋਲੀ ਲੈਓ ਯਾਰ ਹਵਾਲੇ ਰੱਬ ਦੇ ਇਹ ਮਿਲੇ ਚਾਰੇ ਦਿਨਾਂ ਦੇ ਉਸ ਗਣੇ ਮਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ ਬਸ ਕਰ ਮੀਆਂ ਕੋੜੀ ਕਲੰਤਾ ਕੋੜਾ ساری ਜ਼ਿੰਦਗੀ ਮਾ ਦੁੱਖ ਨਹੀਂ ਮੁਕਣੇ ਬਰਕਰਾਰ ਰਹਿ ਗਿਆ ਏ ਥੋੜਾ